ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗੇ 'ਚੋਂ ਆਪਾਂ ਕਵਰ ਕਰ ਰਹੇ ਹਾਂ, ਜਿਹਦੇ 'ਚ ਦੋ ਸੂਏ ਸਵਾਏ ਨਗ ਆ, ਤਿੰਨ ਕੱਟੀਆਂ ਨੇ, ਇੱਕ ਵੱਛੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ?
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਵੀਰੇ ਗੁਰਦਿੱਤ ਸਿੰਘ, ਐਡਰੈਸ ਮੋਗਾ, ਸ਼ਹਿਰ ਮੋਗਾ ਹੀ ਪੈ ਜਾਂਦਾ ਆਪਣਾ। ਜਦੋਂ ਅੰਮ੍ਰਿਤਸਰ ਰੋਡ 'ਤੇ ਜਾਈਏ ਤੇ ਨਵੇਂ ਪੈਟਰੋਲ ਪੰਪ ਦੇ ਸਾਹਮਣੇ ਗਲੀ ਨਾਲ ਆ ਲਾਂਡੇ ਗੇਟ ਜਾਂਦਾ ਇਹ ਸ਼ਹਿਰ ਮੋਗੇ 'ਚ ਹੀ ਆ ਗਿਆ।
ਠੀਕ ਆ। ਠੀਕ ਆ। ਲੋਹਾਰਾ ਚੌਂਕ ਕਿੰਨੀ ਕੁ ਵਾਟ ਹੈ ਜੀ?
ਡੇਢ ਕਿਲੋਮੀਟਰ ਹੋਣਾ, ਡੇਢ ਤੋਂ।
ਠੀਕ ਆ ਬਾਈ। ਤੇ ਅੱਜ ਨਗ ਹੈਗੇ ਆਪਣੇ ਕੋਲ ਜੀ ਛੇ।
ਹਾਂਜੀ ਹਾਂਜੀ।
ਮੱਝ ਤੋਂ ਸ਼ੁਰੂ ਕਰਦੇ, ਸੂਆ ਸੂਏ ਸਵਾਏ ਤੋਂ। ਸੂਆ ਕਿੰਨਵਾਂ ਵੀਰੇ ਮੱਝ ਦਾ?
ਮੱਝ ਦਾ ਸੂਆ ਵੀਰੇ ਦੂਜਾ ਤੀਜਾ ਹੀ ਆ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਇਹਨੂੰ ਹੋ ਗਏ ਪੰਦਰਾਂ ਵੀਹ ਦਿਨ ਹੋ ਗਏ।
ਬੱਚਾ ਕੀ ਹੈ ਜੀ?
ਮਗਰ ਕੱਟੀ ਆ ਵੀਰੇ।
ਜੇਰ ਕੰਪਲੀਟ ਹੈ ਜੀ?
ਜੇਰ ਜੂਰ ਦੀ ਕੰਪਲੀਟ ਆ ਸਾਰੀ।
ਕਿੰਨਾ ਨੈਟ ਦੁੱਧ ਤਿਆਰ ਆ?
ਨੋ ਦੁੱਧ ਹੁਣ ਨੌ ਲੀਟਰ ਠੰਡਾ ਤਿਆਰ ਆ, ਨੌ ਚੁਆਈ ਐ ਭਾਵੇਂ ਚਾਰ ਟਾਈਮ ਕਰੇ ਅਗਲਾ, ਗਰੰਟੀ ਆਪਣੀ।
ਚਵਾਈ ਕਰਾ ਦਾਂਗੇ ਜੀ? ਥਣਾਂ ਦੀ ਭਾਰ ਪਿੱਛੇ ਦੀ ਬਾਈ ਤੋੜ ਕੇ ਦਿਖਾ ਦੀ ਵੀਰੇ। ਸੂਆ ਵੀਰੇ ਜਿਹੜਾ ਮਰਜ਼ੀ ਮੰਨ ਲਿਆ ਕਰੋ, ਕਿਉਂਕਿ ਬਾਈ ਦੇ ਨਗ ਖਰੀਦਦੇ ਹੀ ਹੁੰਦੇ ਆ।
ਹਾਂ, ਆਪਾਂ ਕਿਹੜਾ ਵੀਰੇ।
ਨਾ ਤਾਂ ਇੱਕ ਸੂਏ ਨਾਲ ਵੀਰੇ ਪਸ਼ੂ ਬੁੱਢਾ ਹੋਣ ਲੱਗਿਆ ਤੇ ਨਾ ਇਹ ਜਵਾਨ ਹੋਣ ਲੱਗਿਆ। ਥੋੜਾ ਜਿਹਾ ਕੈਮਰੇ ਤੋਂ ਡਰਨਗੇ ਜੀ ਪਸ਼ੂ, ਕੋਈ ਗੱਲ ਨਹੀਂ ਵੀਰੇ, ਬਚਾ ਕੇ ਲੈ ਜਿਓ।
ਹਾਂ
ਵਜਨ ਵਜੂਦ ਪੂਰਾ ਚੰਗਾ, ਨੌ ਕਿਲੋ ਨੈਟ ਦੁੱਧ ਤਿਆਰ, ਆਪਦੀ ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਛੇ ਚੋ ਲਿਓ।
ਹਾਂ
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਦੇ ਭੂਰਾ ਵੀ ਨਹੀਂ ਜੀ।
ਹਾਂ।
ਬਾਕੀ ਚੈੱਕ ਕਰ ਸਕਦੇ ਹੋ ਫਿਟਨੈਸ ਵਾਲਾ ਹਵਾਨਾ, ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦਾ ਜੀ। ਨਾ ਕੋਈ ਖੋਟ ਆ, ਨਾ ਕੋਈ ਸ਼ਾਂਖ ਆ, ਠੰਡੀ ਮਿੱਠੀ ਪੂਰੀ ਆ ਬਾਈ।
ਐ ਪੱਧਰ ਐਨ ਮੈਂ ਨਾ
ਬੱਚਾ ਵੀ ਹਨਾ ਮਗਰ ਵੱਛੀ ਕੱਟੀ ਮਿਲ ਜਾਣੀ ਹੈ ਜੀ, ਫਾਇਦਾ ਹੋ ਜਾਣਾ ਅਗਲੇ ਦਾ, ਕਿਉਂਕਿ ਜੇ ਕੱਟਾ ਹੁੰਦਾ ਵੀਰੇ ਲੈ ਕੇ ਫੇਰ ਵੀ ਜਾਣਾ ਪੈਣਾ ਸੀ।
ਕੱਟੀ ਆ ਮਗਰ। ਹਾਂਜੀ ਹਾਂਜੀ ਹਾਂਜੀ।
ਥਣ ਵਾਧੇ ਘਾਟੇ ਦੀ ਫੁੱਲ ਗਰੰਟੀ ਆ, ਜਾਣੀ ਇੱਥੋਂ ਆ ਕੇ ਨੀ ਗੇੜਾ ਨਹੀਂ ਵੱਜਦਾ ਕਿਸੇ ਵੀਰ ਦਾ।
ਹਾਂ, ਥਣ ਵੱਧ ਘੱਟ ਦੀ ਫੁੱਲ। ਹਾਂ, ਗੇੜਾ ਨਹੀਂ ਵੱਜਦਾ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਉਹ ਸਿੱਧੀ
ਤੇ ਡਿਮਾਂਡ ਕਰਨੀ ਬਈ ਬਈ ਆਪਾਂ ਜਾਇਜ਼ ਜਿਹੜੇ ਲੈਣੇ
ਡਿਮਾਂਡ ਵੀਰੇ ਅੱਸੀ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਕਰ ਦਿਆਂਗੇ।
ਹੋ ਜੂ ਮਾੜਾ ਮੋਟਾ। ਜਾਇਜ਼ ਡਿਮਾਂਡ ਆ, ਬਾਈ ਕਹਿੰਦਾ ਅੱਸੀ ਹਜ਼ਾਰ ਦੀ ਦੇ ਦਾਂਗੇ।
ਬਾਕੀ ਮੰਦਾ ਠੰਡਾ ਕਰਕੇ ਆ, ਨਹੀਂ ਤਾਂ ਉਹ ਇਹੋ ਜਿਹੀਆਂ ਡੇਢ ਡੇਢ ਲੱਖ ਨੂੰ ਵੀ ਵਿਕ ਜਾਂਦੀਆਂ।
ਆਹ ਮੁੱਲ ਚ ਹੂੰ ਨਹੀਂ ਤਾਂ ਬਹੁਤ ਮਹਿੰਗੀ, ਥੋੜਾ ਜਿਹਾ ਠੰਡਾ ਚੱਲੀ ਜਾਂਦਾ ਨਾ ਕੰਮ।
ਹਾਂ।
ਜਾਇਜ਼ ਡਿਮਾਂਡ ਆ, ਪਹਿਲਾਂ ਵੀ ਆਪਾਂ ਇਸ ਘਰੋਂ ਵੀਡੀਓ ਕਵਰ ਕੀਤੀਆਂ, ਮੁੱਲ ਛੋਟੇ ਛੋਟੇ ਹੁੰਦੇ ਬਾਈ ਦੇ।
ਹੂੰ।
ਜਿਹੜਾ ਦੋ ਨੰਬਰ ਨਗ ਆ ਬਾਈ, ਇਹਦਾ ਸੂਆ ਕਿੰਨਾ ਜੀ?
ਇਹ ਪਹਿਲੇ ਆ ਵੀਰੇ, ਦੰਦੋਂ ਪੂਰੀ ਇਹ ਵੱਡੀ ਹੋ ਗਈ ਬੰਦੀ।
ਇਹ ਦੰਦੋਂ ਕਿਵੇਂ ਆ ਜੀ? ਠੀਕ ਆ। ਬੱਚਾ ਕੀ ਹੈ ਇਹਦੇ ਮਗਰ ਜੀ?
ਮਗਰ ਇਹਦੇ ਕੱਟਾ ਵੀਰੇ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਹੋ ਗਿਆ ਹਫਤੇ ਹਫਤੇ ਦੇ ਨੇੜੇ ਤੇੜੇ ਆ।
ਠੀਕ ਆ। ਜੇਰ ਭਾਰ ਪਿੱਛੇ ਦੀ ਵੀਰੇ ਕਿੰਨਾ ਦੁੱਧ ਤਿਆਰ ਆ ਜੀ?
ਹਾਂ, ਗਰੰਟੀ ਆਪਣੀ। ਦੁੱਧ ਹੁਣ ਅੱਠ ਕਿਲੋ ਠੰਡਾ ਹੈਗਾ ਵਾ। ਝੂਠ ਝੂਠ ਮਾਰਨ ਵਾਲਾ ਤਾਂ ਬਾਰਾਂ ਕੁ ਵਾਲਾ, ਚੌਦਾਂ ਕੁ ਵਾਲਾ।
ਅੱਠ ਕਿਲੋ ਜੋਕ ਦਾਂਗੇ। ਹੂੰ ਉਹਦਾ ਕੋਈ ਫਾਇਦਾ ਨਹੀਂ, ਇੱਥੇ ਗੇੜਾ ਵੱਜੇ ਹਨਾ ਅਗਲੇ ਦਾ।
ਹਾਂ।
ਹੋਰ
ਹੂੰ ਬਾਕੀ ਇਹ ਪਹਿਲੇ ਨਾ ਹਜੇ ਜਾਣੀ ਕਿ ਸਟਾਰਟਿੰਗ ਹੀ ਅੱਠ ਕਿਲੋ ਤੋਂ ਕੀਤੀ, ਦਸ ਗਿਆਰਾਂ ਕਿਲੋ ਬੜੇ ਆਰਾਮ ਨਾਲ ਚਵਾਊਗੀ।
ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ, ਉਹ ਜਿੰਨੀ ਕੋਈ ਸਾਂਭ ਲੂਗਾ ਉਹਨਾਂ ਦੁੱਧ ਚੋਲੂਗਾ।
ਹਾਂ। ਹਾਂਜੀ
ਇਹ ਵੀ ਤੋੜ ਕੇ ਦਿਖਾ ਦੀ ਵੀਰੇ।
ਹਾਂਜੀ ਹਾਂਜੀ।
ਸੂਆ ਪਹਿਲਾ ਵੀਰੇ, ਦੰਦੋ ਬਾਈ ਦੱਸਦਾ ਕਿ ਜਵਾਨ ਹੀ ਹੋਊਗੀ, ਬੱਚਾ ਮਗਰ ਕੱਟਾ, ਨੈਟ ਅੱਠ ਕਿਲੋ ਦੁੱਧ ਤਿਆਰ ਆ। ਆਪਦੀ ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ ਛੇ ਚੋਲਿਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ, ਐਨ ਸੋਹਣਾ ਮੋਟਾ ਲੱਗਿਆ ਵਾ ਵੀਰੇ। ਤੇ ਇਹਦਾ ਛੋਟਾ ਜਿਹਾ ਭਾ ਲੈਣ ਦੇਣ ਜੇ ਵਾਲਾ ਮੁੱਲ ਬਾਈ?
ਵੀਰੇ ਮੁੱਲ ਬਹੱਤਰ ਹਜ਼ਾਰ, ਸੱਤਰ ਹਜ਼ਾਰ ਦੀ ਦੇ ਦਾਂਗੇ।
ਇਹ ਵੀ ਆਫਰ ਹੀ ਆ, ਤੋਕੜਾ ਭਾ, ਤੋਕੜਾਂ ਦੇ ਭਾਅ 'ਚ ਜਾਣੀ ਆ।
ਆਫਰ ਹੀ ਤੋਕੜਾਂ ਤੋਕੜ ਗੱਭਣ ਵੀ ਇੰਨੇ ਦੀ ਲੈ ਆਵਾਂਗੇ।
ਹਾਂ, ਇੰਨੇ ਇੰਨੇ ਤੋਕੜ ਗੱਭਣ ਅਗਲਾ ਦੁੱਧ ਪੀ ਲੈ ਨਾਲੇ।
ਹਾਂ, ਹੁਣ ਜਿਹੜੇ ਤੋਕੜਾਂ ਗੱਭਣਾਂ ਵੀਰੇ ਲੈਣ ਨੂੰ ਫਿਰਦੇ ਆ ਨਾ, ਆਹ ਮਹੀਨਿਆਂ 'ਚ ਤੋਕੜ ਗੱਭਣ ਵੀ ਓਨੇ ਦੀ ਆਉਣੀ, ਜਿਹੜੀ ਹੁਣ ਤੋਕੜ ਗੱਭਣ ਲਈ ਉਹ ਸੱਜਰ ਵੀ ਵੀਰੇ ਓਨੇ ਦੀ ਵਿਕੀ।
ਜਾਇਜ਼ ਡਿਮਾਂਡ ਆ। ਹੂੰ ਉਹਨੇ ਦੀ ਮਿਲ ਜਾਣੀ ਆ, ਨਾਲੇ ਚਾਰ ਮਹੀਨੇ ਅਗਲਾ ਚੋਲੂਗਾ ਤੇ ਇੰਨੇ ਦੀ ਜਦੋਂ ਮਰਜ਼ੀ ਵੇਚ ਦੇ।
ਹੂੰ ਹਾਂ ਹਾਂ,
ਠੀਕ ਆ ਬਾਈ, ਜਿਹੜੀਆਂ ਆਪਣੇ ਕੋਲ ਕੱਟੀਆਂ ਤੇ ਤਿੰਨ ਨੰਬਰ ਨਾਗ ਬਾਈ, ਕੱਟੀ ਦੀ ਕਿੰਨੀ ਕੁ ਉਮਰ ਹੋਊਗੀ?
ਇਹਦੀ ਹੈਗੀ ਹੈ ਵੀਰੇ ਸਾਲ ਦੇ ਨੇੜੇ ਤੇ।
ਝੋਲੀ ਬਹੁਤ ਸੋਹਣੀ ਆ ਹਨਾ, ਥਣ ਕੱਲਾ ਕੱਲਾ ਨਿਖੜਵਾ, ਮੱਥੇ 'ਚ ਬੱਲ ਆ, ਸਿੰਘ ਕਰਮ ਵਾਲੀ ਗੋਲ ਕਰਦੀ ਹੁੰਦੀ, ਸੰਭੀ ਪਲੀ ਪੂਰੀ ਆ ਹਨਾ, ਐ ਨੀਗਾ ਬਈ ਲਿੱਸੀ ਲਾਵੀਂ ਆ ਕੋਈ।
ਹਾਂ, ਕੱਲਾ ਕੱਲਾ ਥਣ ਲੱਗਾ। ਹੂੰ ਹਾਂ, ਇਹ ਤੈਨੂੰ ਮੈਂ ਦੱਸ ਦਿੰਦਾ ਵੀਰੇ, ਇਹ ਆਪਣੇ ਯਾਰ ਦੋਸਤ ਕੋਲ ਹੀ ਸੀਗੀ, ਉਹਨੂੰ ਲੋੜ ਸੀਗੀ ਪੈਸਿਆਂ ਦੀ, ਉਹ ਦੇਣ ਲੱਗਾ ਸੀ ਵੱਢਣ ਵਾਲਿਆਂ ਨੂੰ, ਤੇ ਆਪਾਂ ਉਹ ਤੋਂ ਹਾਂ ਜਾਨ ਹੀ ਬਚਾਈ ਆ।
ਹਾਂਜੀ, ਠੀਕ ਆ, ਠੀਕ ਆ, ਠੀਕ ਆ, ਆਪਾਂ ਜਾਨ ਹੀ ਬਚਾਈ ਆ। ਠੀਕ ਆ, ਛੋਟਾ ਜਿਹਾ ਬਾਬਾ ਖੜੀ ਰਹਿਣ ਦੇ, ਕੋਈ ਗੱਲ ਨਹੀਂ, ਇਹਦਾ
ਹਾਂ, ਭਾਅ ਵੀਰੇ ਮੁੱਲ ਚਾਹੇ ਵੀਹ ਕਰਾ ਲਾ, ਇਹ ਪੰਦਰਾਂ ਹਜ਼ਾਰ ਦੀ ਇਸ ਨੂੰ ਦੇਈਦਾ।
ਆਫਰ ਹੀ ਆ ਵੀ ਜਾਇਜ਼ ਆ, ਕੱਟੀ ਸੰਭੀ ਬਹੁਤ ਆ।
ਹਾਂ ਹਾਂ, ਸਮਝ ਬਹੁਤ ਆ, ਕੱਟੀ ਚੰਗੀ ਹੈ।
ਚਲੋ ਆਪਣੇ ਜਾਨ ਬਾਜੂ ਹਨਾ ਵਿਚਾਰੀ ਦਾ ਫਾਇਦਾ ਹੋ ਜਾਊਗਾ, ਤੇ ਨਹੀਂ ਉਹਨਾਂ ਨੇ ਤਾਂ ਭਾਰੀ ਲਿੱਸੀ ਲਾਵੀਂ ਸਭ ਨਿਗਾਹ ਹੀ ਦੇਣੀ ਹੁੰਦੀ ਆ, ਫਾਇਦਾ ਨਹੀਂ।
ਹਾਂ ਹਾਂ ਹੂੰ
ਪਰ ਜਿਹੜਾ ਲੈ ਗਿਆ ਕੋਈ ਐਂ ਨਹੀਂ ਕਹਿ ਸਕਦਾ ਕਿ ਬਈ ਕੱਟੀ ਹੌਲੀ ਆ, ਸੰਭੀ ਭਲੀ ਆ, ਫੀਡ ਤੇ ਭਲੀ ਵੀ ਆ ਫੁੱਲ।
ਹਾਂ ਵੀ ਕੱਟੀ ਕਿਸੇ ਵੱਲੋਂ ਡੇਢ ਲੱਖ ਦੀ ਤਿਆਰ ਹੋ ਕੇ ਵਿਕੇਗੀ ਜੇ ਚੰਗੀ ਸਾਂਭੀ ਗਿਆ।
ਹੂੰ, ਸਹੀ ਗੱਲ ਆ ਜੀ, ਚੰਗੀ ਸੰਭ ਫਿਰ ਤਾਂ ਉਹ ਫਾਇਦਾ ਹੀ ਨਹੀਂ ਕੋਈ ਜੀ।
ਹੁਣ ਮੈਂ ਲਿਆਣ ਕੇ ਬੰਨ੍ਹ ਹੀ ਦਿੱਤੀ ਤੇ ਫਿਰ ਉਹਦਾ ਹਾਂ।
ਤੇ ਚਾਰ ਨੰਬਰ ਨਗ ਵੀਰੇ, ਇਹ ਕੱਟੀ ਦੀ ਉਮਰ ਕਿੰਨੀ ਆ?
ਇਹ ਵੀ ਵੀਰੇ ਕੱਟੀ ਦੋ ਕੁ ਸਾਲ ਦੇ ਨੇੜੇ ਖੀਰੀ ਆ ਹਜੇ।
ਦੰਦੋ ਗਰੰਟਡ ਆ ਜੀ ਖੀਰੀ।
ਹਾਂ
ਠੀਕ ਆ, ਝੋਲੀ ਇਹਦੀ ਵੀ ਸੋਹਣੀ ਆ, ਕੱਲਾ ਕੱਲਾ ਥਣ ਨਿਖੜਵਾ, ਸਿੰਗ ਵੀ ਗੋਲ ਕਰਦੀ ਆਉਂਦੀ ਆ।
ਹੂੰ ਐਨ
ਲਗਭਗ ਦੋ ਸਾਲ ਦੇ ਆਸੇ-ਪਾਸੇ ਦੀ ਉਮਰ ਹੋਊਗੀ ਜੀ। ਦੰਦੋ ਬਾਈ ਦੇ ਦੱਸਣ ਮੁਤਾਬਕ ਗਰੰਟਡ ਖੀਰੀ ਆ, ਚੰਗੀ ਆ ਵੀਰੇ ਇਹ ਵੀ।
ਹਾਂ,
ਤੇ ਬਾਕੀ ਪਿੱਠ ਪੂੜਾ ਵੀ ਸੋਹਣਾ ਇਹਦਾ।
ਸਿੰਘ ਸੁੰਗ ਵੀ ਸੋਹਣਾ ਵਾ।
ਹੂੰ, ਵਜਨ ਵੁਜਨ ਚੰਗਾ, ਜਾਣੀ ਹੋਰ ਬੰਦਾ ਆਪਦਾ ਮਹੀਨੇ ਤੱਕ ਜਾ ਕੇ ਏ ਆਈ ਇਹਦੀ ਕਰਾ ਸਕਦਾ ਵੀਰੇ, ਆਏ ਨਹੀਂ।
ਹਾਂ ਹਾਂ, ਹੋ ਸਕਦਾ ਵੀਰੇ ਆਪਣਾ ਝੋਟਾ ਵੇਚਿਆ, ਕੱਟੀਆਂ ਘਰ ਦੀਆਂ ਹੀ ਆ, ਹੋਰ ਵੀ ਕੱਟੀਆਂ ਵਾ, ਇਹ ਤਾਂ ਥੋੜੀ ਲੋਡ ਕਰਕੇ ਵੇਚਣੀਆਂ ਵਾ।
ਠੀਕ ਆ,
ਕੱਟੀਆਂ ਮੇਰੇ ਕੋਲ ਪੱਚੀ ਤੀਹ ਆ, ਉਧਰ ਪਲਾਟ 'ਚ ਘਰੇ ਰੱਖੀਆਂ, ਤੇ ਕੱਟਾ ਵੇਚਿਆ, ਹੋ ਸਕਦਾ ਬਣੀ ਵੀ ਹੋਵੇ, ਕੋਈ ਆਪਾਂ ਗਰੰਟੀ ਨਹੀਂ ਦਿੰਦੇ, ਪਰ ਬਣੀ ਹੋ ਸਕਦਾ ਬਣੀ ਹੋਵੇ, ਜਿਸ ਹਿਸਾਬ ਨਾਲ ਨਾ ਕੱਟੀ ਢਿੱਡ ਭਾਰਾ ਕਰਦੀ ਜਾਂਦੀ, ਹੋ ਸਕਦਾ ਵੀ ਨਿਕਲੇ।
ਠੀਕ ਆ, ਠੀਕ ਆ, ਠੀਕ ਆ। ਤੇ ਇਹਦੀ ਜਾਇਜ਼ ਡਿਮਾਂਡ ਜੀ?
ਇਹ ਵੀਰੇ ਚਾਲੀ ਹਜ਼ਾਰ ਚੋਂ ਦੋ ਹਜ਼ਾਰ ਛੋਟ ਕਰ ਦਾਂਗੇ, ਅਠੱਤੀ ਹਜ਼ਾਰ ਮਾਨਦਾਨ ਕਰ ਦਾਂਗੇ ਕੋਈ।
ਅਠੱਤੀ ਜੋੜਾ ਲੈ ਜੇ ਬਈ। ਠੀਕ ਆ, ਤੇ ਜਿਹੜੀ ਆਹ ਕੱਟੀ ਆ ਵੀਰੇ, ਇਹਦੀ ਕਿੰਨੀ ਉਮਰ ਆ ਜੀ?
ਇਹਦੀ ਵੀ ਇੱਥੇ ਕੀ ਦੋ ਕੁ ਸਾਲ ਦੇ ਲੱਗ ਛੱਕੇ।
ਠੀਕ ਆ, ਲੱਗ ਇਹ ਵੀ ਦੰਦੋ ਖੀਰੀ ਹੈ ਜੀ, ਖੀਰੀ ਦੀ ਗਾਰੰਟੀ ਹੋਊਗੀ।
ਹਾਂਜੀ ਹਾਂਜੀ,
ਠੀਕ ਆ, ਸਿੰਗ ਸੁੰਗ ਪੂਰਾ ਹੈ ਨਾ, ਗੋਲ ਕਰਦੀ ਆ ਇਹ ਪੂਰਾ ਚੰਗੇ, ਬਕਲੀ ਨਵਾਉਣ ਧਵਾਉਣ ਵਾਲੀ ਆ ਕੱਟੀ, ਵੈਸੇ ਚੰਗੀ ਆ।
ਸਿੰਘ ਸੁੰਗ ਗੋਲ ਐਨ ਕੁੰਡਾ। ਹਾਂ,
ਫੋੜ ਛਾਂਗ ਤਾਂ ਕੋਈ ਨਹੀਂ ਬਈ ਇਹਦੇ ਵੀ?
ਨਹੀਂ ਨਹੀਂ, ਸਾਫ ਹੀ ਅੰਮ੍ਰਿਤਸਰ।
ਠੀਕ ਆ, ਇਹ ਵੀ ਇੱਧਰ ਹੀ ਬੰਨ ਲਈ, ਕੋਈ ਗੱਲ ਨਹੀਂ। ਇਹਦਾ ਭਾਅ ਕਿੱਡਾ ਕਾ ਬਈ?
ਇਹ ਵੀ ਇੰਨੇ ਦੀ ਦੇ ਦਾਂਗੇ ਵੀਰੇ।
ਅਠੱਤੀ ਹਜ਼ਾਰ ਦੀ।
ਠੀਕ ਆ।
ਕੱਟੀਆਂ ਥੋੜ੍ਹੀਆਂ ਜਿਹੀਆਂ ਲਿੱਸੀਆਂ ਹੋ ਗਈਆਂ ਮੇਰੇ ਕੋਲ, ਤਾਂ ਕਰਕੇ ਜ਼ਿਆਦੀਆਂ ਕਰਕੇ ਨਾ ਸੇਵਾ ਨਹੀਂ ਹੁੰਦੀ, ਇੱਥੇ ਫਸ ਜਾਂਦੀਆਂ।
ਹੂੰ ਠੀਕ ਆ। ਤੇ ਵੱਛੀ ਦੀ ਕਿੰਨੀ ਕੁ ਉਮਰ ਆ ਜੀ?
ਵੱਛੀ ਦੀ ਹੈਗੀ ਆ ਵੀਰੇ ਛੇ ਕੁ ਮਹੀਨਿਆਂ ਦੀ ਆ, ਛੇ ਸੱਤਾਂ ਮਹੀਨਿਆਂ ਦੀ।
ਇਹ ਫਿਰ ਮੁਫਤ ਵਾਲੇ ਭਾਈ ਜਾਣੀ ਆ?
ਮੁਫਤ ਹੀ ਦੇ ਦੇਣੀ ਆ, ਦੇ ਦਾਂਗੇ ਯਾਰ, ਫੋਨ ਲਾ ਲੈ ਕੋਈ।
ਕਿੰਨੇ ਜੀ? ਬਸ ਸਾਂਭਣ ਵਾਲਾ ਲੈ ਜਾਵੇ।
ਹਾਂ
ਹਾਂ, ਕੋਈ ਐਵੇਂ ਛੱਡਣ ਵਾਲਾ ਨਾ ਲੈ ਜੇ, ਸਾਂਭਣ ਵਾਲਾ ਲੈ ਜੇ। ਤੇ ਜੋੜੇ ਜੂੜੇ ਨਾਲ ਆਫਰ ਵੀ ਕਰ ਦਾਂਗੇ ਹੈਂ।
ਹਾਂ ਹਾਂ, ਦੇ ਦਾਂਗੇ।
ਠੀਕ ਹੈ ਵੀਰੇ,
ਕੱਟੀਆਂ ਦੋਵਾਂ ਨਾਲ ਇੱਕ ਵੱਛੀ ਫ੍ਰੀ ਦੇ ਦਾਂਗੇ।
ਵੱਛੀ ਫ੍ਰੀ ਕਰ ਦਾਂਗੇ। ਬਾਕੀ ਜਿਹੜਾ ਮਰਜ਼ੀ ਜੋੜਾ ਲੈ ਜੇ, ਵੱਛੀ ਫ੍ਰੀ ਲੈ ਜੇ।
ਮੱਝਾਂ ਦੋਵਾਂ ਨਾਲ ਵੀ ਵੱਛੀ ਫ੍ਰੀ। ਹਾਂ, ਵੱਛੀ ਫ੍ਰੀ ਦੇ ਦੇ।
ਜਿਹੜਾ ਜੋੜਾ ਮਿਲਾ ਕੇ ਲੈ ਗਿਆ, ਚਾਹੇ ਕੱਟੀ ਲੈ ਜਾਓ ਚਾਹੇ ਮੱਝ ਲੈ ਜਾਓ, ਵੱਛੀ ਨਾਲ ਫ੍ਰੀ ਦੇ ਦਾਂਗੇ।
ਹਾਂ, ਮੱਝ ਵੱਛੀ ਨਾਲ ਫ੍ਰੀ ਦੇ ਦਾਂਗੇ।
ਠੀਕ ਹੈ ਬਾਈ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।